ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਤੁਹਾਨੂੰ ਬਈ ਆਪਾਂ ਇੱਕ ਦਵਾਈ ਦੱਸੀ ਸੀਗੀ ਏਜਲ, ਤੁਸੀਂ ਕਹਿੰਦੇ ਸੀ ਵੀ ਉਹਦੇ ਰਿਜ਼ਲਟ ਵੀ ਸਾਨੂੰ ਚੈੱਕ ਕਰਾ ਦਿਓ। ਉਹਦੇ ਰਿਜ਼ਲਟ ਤੁਸੀਂ ਚੈੱਕ ਕਰੋ ਬਈ, ਆਪਾਂ ਕੱਦੂਆਂ ਦੇ ਵਿੱਚ ਕਰੀ ਸੀ ਤੇ ਕੱਦੂਆਂ ਦੇ ਤੁਸੀਂ ਕੱਖ ਦੇਖ ਲਓ ਤੇ ਜਮਾ ਬਿਲਕੁਲ ਖਤਮ ਕਰ ਦਿੱਤੇ ਆ, ਜਿਵੇਂ ਆਪਾਂ ਕਹਿ ਦਈਏ ਤਾਂ ਬਈ ਉਹ ਆਹ ਸੀਗੀ ਪ੍ਰੋਪੀਕਿਊਜ਼ਾ ਫੋਪ, ਦਸ ਪਰਸੈਂਟ ਈਸੀ ਫਾਰਮ ਦੇ ਵਿੱਚ ਆਉਂਦੀ ਆ ਇਹ। ਪੰਜਾਹ ਐਮ ਐਲ ਢੋਲੀ ਦੀ ਪਾ ਕੇ ਕਰਨੀ ਆ। ਬੱਲਾਂ ਨੂੰ ਦੇਖੋ ਭੋਰਾ ਵੀ ਨੁਕਸਾਨ ਨਹੀਂ ਕੀਤਾ, ਬੱਲਾਂ ਸਮਾਂ ਦੀ ਉਦੋਂ ਚੰਗੀਆਂ ਹੋ ਗਈਆਂ, ਕਿਉਂਕਿ ਕੱਖ ਆਪਣੀ ਧਰਤੀ ਦੀ ਜਾਨ ਥੋੜੀ ਵੱਧ ਲੈਂਦੇ ਆ। ਜਿਹੜੇ ਭਰਾਵਾਂ ਕੋਲੇ ਥੱਲੇ ਬੇਲਾਂ ਲਾਈਆਂ ਹੋਈਆਂ, ਉੱਥੇ ਜਿਹੜੇ ਕੱਖ ਆਪਾਂ ਕਹਿ ਦਿੰਦੇ ਆ, ਜਿਹਨੂੰ ਆਪਾਂ ਝੋਨੇ ਵਾਲਾ ਕੱਖ ਕਹਿ ਦਿੰਦੇ ਆ, ਆਹ ਵੱਡੇ ਪੱਤੇ ਆ, ਤੁਸੀਂ ਆ ਦੇਖੋ ਬਈ ਇਹਦਾ ਜਮਾ ਨਾਸ ਮਾਰ ਕੇ ਰੱਖਤਾ, ਕੱਖਾਂ ਦੇ ਵਿੱਚ ਜਾਨ ਭੋਰਾ ਵੀ ਨਹੀਂ ਛੱਡੀ ਹੈਗੀ ਤੇ ਕੱਖ ਜਮਾ ਕੇਰਾ ਡਾਊਨ ਪਾਤੇ। ਜਦੋਂ ਕੇਰਾ ਕੱਖ ਡੈੱਡ ਹੋ ਜਾਂਦੇ ਆ, ਬੱਲਾਂ ਉੱਪਰ ਦੀ ਪੈ ਜਾਂਦੀਆਂ, ਤਾਂ ਬੱਲਾਂ ਗਰਮੈਸ਼ ਨਾਲ ਹੀ ਇਹਨਾਂ ਨੂੰ ਡੈੱਡ ਕਰ ਦਿੰਦੀਆਂ ਨੇ। ਕੇਰਾ ਸਾਰੇ ਤੁਸੀਂ ਦੇਖ ਲਓ ਵੀ ਕੱਲਾ ਇਹ ਚੌੜੇ ਪੱਤੇ ਵਾਲਾ ਜਿਹੜਾ ਕੋਈ ਕੱਖ ਹੁੰਦਾ ਉਹਨੂੰ ਛੱਡਦੀ ਆ ਤੇ ਬਰੀਕ ਪੱਤੇ ਵਾਲੇ ਪ- ਕੱਖਾਂ ਨੂੰ ਜਮਾ ਕੇਰਾ ਨਾਸ਼ ਕਰਕੇ ਰੱਖ ਦਿੰਦੀ ਆ। ਤੁਸੀਂ ਇਹਨੂੰ ਕਰ ਸਕਦੇ ਹੋ, ਜਿਵੇਂ ਹੁਣ ਬਾਰਿਸ਼ਾਂ ਦਾ ਮੌਸਮ ਹੈ ਤਾਂ ਇਹਦੇ ਵਿੱਚ ਇਹਦਾ ਰਿਜ਼ਲਟ ਬਹੁਤ ਸੋਹਣਾ। ਕਈ ਭਰਾ ਡਰ ਰਹੇ ਸੀ ਵੀ ਕਿਤੇ ਬੇਲਾਂ ਨੂੰ ਧੱਕਾ ਨਾ ਲੱਗ ਜਾਓ, ਲੱਗ ਜਿਆ ਤੁਹਾਡੇ ਸਾਹਮਣੇ ਬਈ ਰਿਜ਼ਲਟ ਆ। ਬੇਲਾਂ ਨੂੰ ਭੋਰਾ ਵੀ ਧੱਕਾ ਨਹੀਂ, ਇਹ ਚੀਜ਼ ਦਾ ਕੁਝ ਵੀ ਨਹੀਂ ਹੁੰਦਾ। ਬਸ ਇੱਕ ਦੋ ਦਿਨਾਂ ਸਟ੍ਰੈਸ ਮੰਨਦੀਆਂ ਜ਼ਰੂਰ ਬੇਲਾਂ, ਦੋ ਕੁ- ਦੋ ਕੁ ਦਿਨਾਂ, ਦੋ ਤਿੰਨ ਦਿਨ ਰੁਕਦੀਆਂ ਜ਼ਰੂਰ ਨੇ, ਪਰ ਤੁਸੀਂ ਕੋਈ ਵੀ ਫੰਗੀਸਾਈਡ ਉਹ ਤੋਂ ਬਾਅਦ ਕਰਕੇ ਚਲਾ ਸ- ਕਰ ਸਕਦੇ ਹੋ। ਪਰ ਮੈਂ ਮੈਨੂੰ ਇਹਦਾ ਕੋਈ ਵੀ ਨਹੀਂ, ਅਸੀਂ ਇਹਦੇ ਉੱਤੇ ਕੋਈ ਫੰਗੀਸਾਈਡ ਵੀ ਨਹੀਂ ਕਰਿਆ ਹੈਗਾ। ਪਰ ਜੇ ਤੁਹਾਨੂੰ ਲੱਗਦਾ ਫਿਰ ਵੀ ਡਰ ਰਹਿੰਦਾ ਕਈ ਵਾਰੀ ਨਵੇਂ ਬੰਦੇ ਦੇ ਮਨ ਦੇ ਵਿੱਚ ਵੀ ਕਿਤੇ ਬੇਲਾਂ ਨੂੰ ਧੱਕਾ ਨਾ ਲੱਗ ਜੇ, ਪਰ ਸਾਨੂੰ ਇਹ ਧੱਕਾ ਜਮਾ ਵੀ ਇਹਦਾ ਭੋਰਾ ਵੀ, ਅਸੀਂ ਆਏ ਸਾਲ ਦਾ ਸਾਡਾ ਕੰਮ ਹੋਇਆ ਪਿਆ, ਸਾਨੂੰ ਇਹਦਾ ਕੋਈ ਇੰਨੀ ਰਿਜ਼ਲਟ ਵੀ ਇਹਦਾ ਫੁੱਲ ਹੈ ਤੇ ਜਮਾ ਤੁਸੀਂ ਐ ਦੇਖ ਲਓ ਕੱਲੀਆਂ ਬੇਲਾਂ ਬੇਲਾਂ ਵਿੱਚ ਚੁੱਕ ਕੇ ਕੱਢਤੀਆਂ। ਧੰਨਵਾਦ ਸਾਰੇ ਕਿਸਾਨ ਵੀਰਾਂ ਦਾ।